Nawanshahr Doaba YouTube channel ਇਸ ਵਕਤ ਔੜ ਦੇ ਵਿੱਚ ਖੜ੍ਹਾ ਆ। ਔੜ ਦੇ ਵਿੱਚ ਅਸੀਂ ਆਏ ਆ ਕਿਉਂਕਿ ਦੁਸਹਿਰਾ ਜਿਹੜਾ ਹੈ ਉਹ ਨਜ਼ਦੀਕ ਆ ਰਿਹਾ ਆ। ਤੁਸੀਂ ਦੇਖ ਰਹੇ ਹੋ, ਤਿਆਰੀਆਂ ਖੂਬ ਚੱਲ ਰਹੀਆਂ ਔਰ ਲਿਖਿਆ ਹੋਇਆ ਜੈ ਸ਼੍ਰੀ ਰਾਮ ਦੁਸਹਿਰਾ ਗਰਾਊਂਡ ਪਿੰਡ ਔੜ, ਸ਼ਹੀਦ ਮੇਜਰ ਸਿਕੰਦਰਜੀਤ ਸਿੰਘ ਜੀ ਸਰਾਂ। ਔਰ ਇਹ ਲਿਖਿਆ ਵੀ ਹੋਇਆ ਵੱਲੋਂ ਦੁਸਹਿਰਾ ਪ੍ਰਬੰਧਕ ਕਮੇਟੀ ਰਜਿਸਟਰਡ ਪਿੰਡ ਔੜ, ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਵੱਲੋਂ ਜਿਹੜਾ ਸਵਾਗਤ ਕਰਨ ਦੇ ਲਈ ਵੀ। ਔਰ ਇਹ 191ਵਾਂ, 191, 191, ਇਹ ਜਿਹੜਾ ਆ ਇਸ ਵੇਲੇ ਇੱਥੇ ਜਿਹੜਾ ਦੁਸਹਿਰਾ ਮਨਾਇਆ ਜਾ ਰਿਹਾ ਆ। ਲੇਕਿਨ ਤੁਹਾਨੂੰ ਇੱਥੇ ਇਸ ਵਾਰ ਆ ਕੇ ਇੱਕ ਅਨੋਖਾ ਹੀ ਸਾਰਾ ਕੁਝ ਦਿਸੇਗਾ, ਇੱਕ ਵੱਖਰਾ ਹੀ ਨਜ਼ਾਰਾ ਤੁਹਾਨੂੰ ਦਿਸੇਗਾ, ਜੋ ਤੁਹਾਨੂੰ ਅਸੀਂ ਦਿਖਾਲਣ ਜਾ ਰਹੇ ਹਾਂ। ਅਸੀਂ ਪੁੱਛਾਂਗੇ ਵੀ ਇੱਥੋਂ ਭਨੋਟ ਸਾਹਿਬ, ਵਿਪਨ ਭਨੋਟ ਸਾਹਿਬ ਨੂੰ ਮੈਂ ਹੁਣੇ ਫੋਨ ਕੀਤਾ ਸੀ, ਇਹਨਾਂ ਦਾ ਮੈਂ ਧੰਨਵਾਦ ਕਰਦਾ ਕਿ ਫੋਨ ਕਰਨ ਦੇ 5 ਮਿੰਟ ਦੇ ਅੰਦਰ ਹੀ ਆ ਗਏ। ਇੱਥੇ ਦਾ ਜਿਹੜਾ ਤੁਸੀਂ ਇੱਕ ਦਿੱਖ ਹੈਗੀ ਆ, ਉਹ ਇਸ ਤਰ੍ਹਾਂ ਦੀ ਦੇਖੋਗੇ ਕਿ ਤੁਸੀਂ ਦੇਖੋਗੇ ਕਿ ਪਤਾ ਨਹੀਂ ਅਸੀਂ ਕਿਤੇ VIP ਏਰੀਏ ਦੇ ਵਿੱਚ ਆ ਗਏ ਆ। ਚਲੋ ਚੱਲਦੇ ਹਾਂ ਤੇ ਜਾਣਦੇ ਹਾਂ ਇਹ ਭਨੋਟ ਸਾਹਿਬ ਦੇ ਕੋਲੋਂ ਇੱਥੇ ਦੇ ਸੰਬੰਧ ਦੇ ਵਿੱਚ ਇਹ ਕੀ ਕੀ ਪ੍ਰਬੰਧ ਕੀਤੇ ਗਏ ਨੇ।
ਸਭ ਤੋਂ ਪਹਿਲਾਂ ਕੈਂਸ ਸਾਹਿਬ, ਸਾਡਾ Nawanshahr Doaba YouTube ਦਾ ਮੈਂ ਧੰਨਵਾਦ ਕਰਦਾ, ਸਪੈਸ਼ਲ ਕੈਂਸ ਸਾਹਿਬ ਦਾ, ਜਿਹੜੇ ਕਿ ਸਾਡੇ ਹਰ ਸਾਲ ਦੁਸਹਿਰੇ ਦੀ ਕਵਰੇਜ ਕਰਦੇ ਆ ਔਰ ਸਾਡੀ ਇੱਕ ਕਾਲ ਤੇ 5 ਮਿੰਟ ਦੇ ਵਿੱਚ ਹੀ ਭਗਵਾਨ ਰਾਮ
ਨਹੀਂ, ਤੁਸੀਂ ਵੀ 5 ਮਿੰਟ 'ਚ ਹੀ ਆ ਗਏ।
ਭਗਵਾਨ ਰਾਮ ਦੀ ਸੇਵਾ ਲਈ ਹਰ ਸਮੇਂ ਤਿਆਰ ਰਹਿੰਦੇ ਆ। ਮੈਂ ਇਹਨਾਂ ਦਾ ਦੁਸਹਿਰਾ ਕਮੇਟੀ ਵੱਲੋਂ, ਪ੍ਰਧਾਨ ਸ਼੍ਰੀ ਕਮਲਜੀਤ ਰਾਣਾ ਵੱਲੋਂ ਤੇ ਉਹਨਾਂ ਦੀ ਪੂਰੀ ਸਮੁੱਚੀ ਟੀਮ ਵੱਲੋਂ ਮੈਂ ਇਹਨਾਂ ਦਾ ਇੱਥੇ ਆਇਆਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਪ੍ਰਭੂ ਰਾਮ ਜੀ ਦੀ ਹਰ ਸਾਲ ਸੇਵਾ ਕਰਦੇ ਆ। ਹਾਂਜੀ, ਕੈਂਸ ਸਾਹਿਬ, ਹੋਰ ਸਵਾਲ?
ਤੇ ਮੈਂ ਕਹਿੰਦਾ ਇਦਾਂ ਕਰਦੇ ਆ, ਦੇਖੋ, ਦਿੱਖ ਤਾਂ ਬਹੁਤ ਸੋਹਣੀ ਆ, ਪਰ ਜਦੋਂ ਇੱਥੇ ਆਣਗੇ ਦੁਸਹਿਰਾ ਦੇਖਣ, ਉਦੋਂ ਪਤਾ ਲੱਗੇਗਾ ਕਿ ਮਨ ਨੂੰ ਮਨਮੋਹਣੀ ਦ੍ਰਿਸ਼ ਆ। ਪਰ ਸਾਨੂੰ ਥੋੜ੍ਹਾ ਜਿਹਾ ਜਿਹੜਾ ਮਾੜਾ ਜਿਹਾ ਘੁਮਾਏ ਦਿਓ ਤਾਂ ਇੱਥੇ ਕਿੱਦਾਂ ਕਿੱਦਾਂ ਆ।
ਮੈਂ ਆਪਣੇ NRI ਵੀਰਾਂ ਦਾ, ਜਿਹੜੇ ਕਿ ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਵੀ ਆਪਣੇ ਪਿੰਡ ਦੇ ਨਾਲ ਪਿਆਰ ਕਰਦੇ ਆ।
ਹਾਂ।
ਪ੍ਰਭੂ ਰਾਮ ਜੀ ਦੇ ਨਾਲ ਉਹਨਾਂ ਦੀ ਅਟੁੱਟ ਸ਼ਰਧਾ ਆ।
ਠੀਕ ਹੈ ਜੀ।
ਆਪਣੀ ਮਿੱਟੀ ਨੂੰ ਨਹੀਂ ਭੁੱਲੇ। ਉਹਨਾਂ ਦੇ ਵਿੱਚ ਸਾਡੇ ਮੇਰੇ ਵੀਰ ਸੁਖਦੇਵ ਸਿੰਘ ਜੀ ਸੁੱਖਾ ਉੱਪਲ ਸਾਹਿਬ, ਜਿਹੜੇ ਕਿ ਕੋਲ ਹੀ ਇਹਨਾਂ ਦੀ ਨਜ਼ਦੀਕ ਹੀ ਕੋਠੀ ਆ, ਉਹਨਾਂ ਦੇ ਵੱਡੇ ਵੀਰ ਸ਼੍ਰੀ ਰਾਣਾ ਜੀ, ਸੁਰਿੰਦਰ ਸਿੰਘ ਜੀ ਰਾਣਾ ਜੀ, ਉਹਨਾਂ ਵੱਲੋਂ 16 ਲੱਖ ਰੁਪਈਆ ਇਸ ਦੁਸਹਿਰਾ ਗਰਾਊਂਡ ਦੀ ਡੈਕੋਰੇਸ਼ਨ ਵਾਸਤੇ ਤੇ ਜਿਹੜੀ ਇਹਦੀ ਲੁੱਕ ਚੇਂਜ ਕਰਨ ਵਾਸਤੇ ਜੋ ਵੀ ਬੂਟੇ ਲੱਗੇ ਆ, ਜੋ ਵੀ ਰਸਤਾ ਬਣਿਆ ਆ, ਤੁਹਾਨੂੰ ਅਸੀਂ ਅੰਦਰ ਜਾ ਕੇ ਦਿਖਾਵਾਂਗੇ, ਉਹਨਾਂ ਵੱਲੋਂ ਦਿੱਤਾ ਗਿਆ ਆ। ਦੂਜੇ ਸਾਡੇ ਸੁਰਿੰਦਰ ਸਿੰਘ ਜੀ ਛਿੰਦਾ।
ਅੱਛਾ।
ਤੇ ਉਹਨਾਂ ਦੇ ਬ੍ਰਦਰ ਸੁਖਵੰਤ ਸਿੰਘ ਜੀ ਘੁੱਗਾ, ਜਿਹਨਾਂ ਨੂੰ ਅਸੀਂ ਪਿਆਰ ਨਾਲ ਘੁੱਗਾ ਕਹਿੰਦੇ ਆ, ਉਹ ਵੀ USA ਵਿੱਚ ਰਹਿੰਦੇ ਆ। ਉਹਨਾਂ ਵੱਲੋਂ ਵੀ 16 ਲੱਖ ਰੁਪਈਆ ਇਸ ਗਰਾਊਂਡ ਦੀ ਡੈਕੋਰੇਸ਼ਨ ਵਾਸਤੇ ਪ੍ਰਭੂ ਰਾਮ ਜੀ ਦੀ ਸੇਵਾ ਵਿੱਚ ਉਹਨਾਂ ਨੇ ਅਰਪਣ ਕੀਤੇ ਆ। 16 ਲੱਖ ਰੁਪਇਆ ਉਹਨਾਂ ਵੱਲੋਂ ਆਇਆ। ਇੱਕ ਸਾਡੇ ਪਿਆਰਾ ਸਿੰਘ ਜੀ ਪਾਰੀ ਤੇ ਸਨ ਆਫ ਹਰਭਜਨ ਸਿੰਘ ਜੀ ਜਿਹੜੇ USA ਦੇ ਵਿੱਚ ਰਹਿੰਦੇ ਆ।
ਅੱਛਾ ਜੀ, ਹੋ ਉਸ ਤੋਂ ਇਲਾਵਾ ਹਾਂ, ਅੱਛਾ,
ਇਹ ਤਿੰਨੇ ਮੇਰੇ ਵੀਰ USA ਵਿੱਚ ਰਹਿੰਦੇ, ਉਹਨਾਂ ਵੱਲੋਂ 2 ਲੱਖ ਰੁਪਏ ਦੇ ਕਰੀਬ ਦਿੱਤਾ ਗਿਆ।
ਤੇ ਹੋਰ NRI ਮਤਲਬ ਕਾਫੀ ਸਹਿਯੋਗ।
ਉਹਨਾਂ ਨੇ ਹਾਂਜੀ 34 ਲੱਖ ਦੇ ਕਰੀਬ ਰੁਪਈਆ ਖਰਚ ਹੋ ਚੁੱਕਾ ਆ।
ਠੀਕ ਆ।
ਤੇ ਸਾਡੇ ਜਿਹੜੇ ਉਹਨਾਂ ਨੇ ਨਾ ਇੱਕ ਉੱਥੇ ਬੈਠਿਆਂ ਨੇ ਇੱਕ ਕੈਪਟਨ ਚੁਣਿਆ ਆਪਣਾ ਟੀਮ ਦਾ ਕਿ ਜਿਹੜਾ ਇਸ ਪੈਸੇ ਨੂੰ ਵਧੀਆ ਤਰੀਕੇ ਦੇ ਨਾਲ ਯੂਜ਼ ਕਰੇ ਤੇ ਇੱਕ ਇੱਕ ਪੈਸਾ ਜਿਹੜਾ ਆ ਉਹ ਕਮੇਟੀ ਦੀ ਸਲਾਹ ਦੇ ਨਾਲ ਸਾਡੇ ਆਪਣੇ ਸਤਵਿੰਦਰ ਸਿੰਘ ਜੀ ਸਿੰਧੂ,
ਅੱਛਾ, ਲੱਗਾ ਜੇ ਲਗਾਇਆ ਜਾਵੇ। ਹਾਂਜੀ,
ਸਤਵਿੰਦਰ ਸਿੰਘ ਜੀ ਸਿੰਧੂ ਜਿਹੜੇ ਕਿ ਮੌਜੂਦਾ ਇਸ ਟਾਈਮ ਗੁੜਪੜ ਦੇ ਲੰਬੜਦਾਰ ਆ, ਉਹਨਾਂ ਦੇ ਨਾਲ ਟੀਮ ਦੇ ਵਿੱਚ ਰੂਬੀ ਉੱਪਲ ਤੇ ਗਗਨਦੀਪ ਸਿੰਘ ਜੀ ਨੇ ਨਾਲ ਸਾਥ ਦਿੱਤਾ।
ਅੱਛਾ ਜੀ। ਹੂੰ ਹੂੰ ਹੂੰ
ਸਤਵਿੰਦਰ ਸਿੰਧੂ ਜੀ ਨੇ ਬਹੁਤ ਮਿਹਨਤ ਕੀਤੀ, 24 ਘੰਟੇ ਇੱਥੇ ਸੇਵਾ ਕੀਤੀ ਤੇ ਉਹਨਾਂ ਨੇ ਸਾਰਾ ਜਿਹੜੀ ਇਹਦੀ ਡੈਕੋਰੇਟ ਕੀਤਾ।
ਕਰੋ। ਅੱਛਾ ਜੀ, ਤੇ ਉਹਨਾਂ ਨੇ ਬੂਟੇ ਲਗਾਏ ਆ, ਕਾਫੀ ਵਧੀਆ ਦੇਖਿਆ।
ਪਹਿਲਾਂ ਤਾਂ ਜੀ ਕੈਨ ਸਾਹਿਬ ਸਭ ਤੋਂ ਪੁਰਾਣਾ ਜਿਹੜਾ ਥੜਾ ਆ, ਹਾਂਜੀ, ਇਹਦੀ ਹਾਲਤ ਸਾਰਾ ਬਹੁਤ ਵਧੀਆ, ਇਹਨਾਂ ਨੇ ਇਹਨੂੰ ਡੈਕੋਰੇਟ ਕੀਤਾ, ਬੂਟੇ ਵਗੈਰਾ ਲਗਾਏ।
ਆਹ ਜਿਹੜਾ ਆ ਸਾਹਮਣੇ, ਹਾਂ ਠੀਕ ਆ।
ਇਹ ਪਿੱਪਲ ਪਹਿਲਾਂ ਬਹੁਤ ਪਹਿਲਾਂ ਪੁਰਾਣਾ ਆ ਜੀ, ਇਹ ਹੋਊਗਾ ਘੱਟੋ ਘੱਟ 100-150 ਸਾਲ ਪੁਰਾਣਾ।
ਕਿੰਨਾ ਕੁ ਪੁਰਾਣਾ ਹੋ? ਚਲੋ ਅੱਗੇ ਚੱਲਦੇ ਆ, ਅੱਗੇ ਵੀ ਜਾ ਕੇ ਦੇਖੀਏ।
ਹਾਂਜੀ, ਇਹ ਮੇਨ ਗੇਟ ਆ।
ਤੇ ਆਹ ਅੱਛਾ, ਇੱਥੇ ਆ ਮੇਨ ਗੇਟ ਤੇ ਬਣਾਤੀ ਆ।
ਮੇਨ ਗੇਟ ਦੇ ਆਲੇ ਦੁਆਲੇ ਵੀ ਇਹਨਾਂ ਨੇ ਬਹੁਤ ਇਹਨੂੰ ਸੋਹਣਾ ਵਧੀਆ ਬਣਾਇਆ।
ਹਜੇ ਨੀਂਹ ਪੱਥਰ ਉਹ ਰੱਖਣਾ ਆ ਦੋ ਹਜੇ।
ਹਾਂਜੀ, ਉਹ ਪੱਥਰ ਅਜੇ ਲੱਗਣਾ, ਲੇਕਿਨ ਆਹ ਬਹੁਤ ਸੋਹਣਾ ਇਹਨਾਂ ਨੇ ਸਾਰੇ ਜੋ ਵੀ ਬੂਟੇ ਆ, ਹਾਂਜੀ, ਇਹ ਬਹੁਤ ਸੋਹਣੇ ਇਹਨਾਂ ਨੇ ਡੈਕੋਰੇਟ ਕੀਤਾ।
ਬਿਲਕੁਲ ਡੈਕੋਰੇਸ਼ਨ ਬੜੀ ਵਧੀਆ ਬਣੀ ਹੋਈ ਆ। ਅੱਗੇ ਚੱਲੀਏ, ਅੰਦਰ ਵੀ ਚੱਲੀਏ ਫਿਰ ਜਰਾ।
ਲੱਗਣੀ ਹੈ ਜੀ।
ਹਾਂਜੀ,
ਹੌਲੀ ਹੌਲੀ ਟਾਈਲਾਂ ਵੀ ਲਵਾਵਾਂਗੇ ਇਹਨਾਂ ਤੇ, ਥੜੇ ਤੇ ਵੀ, ਆਲੇ ਦੁਆਲੇ ਵੀ।
ਅੱਛਾ ਅੱਛਾ ਅੱਛਾ, ਚਲੋ ਜੀ ਅੰਦਰ ਚੱਲਦੇ ਆ। ਜੈ ਸ਼੍ਰੀ ਰਾਮ। ਵਾਹ ਜੀ ਵਾਹ, ਆਹ ਤੇ ਕਮਾਲ ਹੀ ਹੋ ਗਈ ਜੀ।
ਕੈਨ ਸਾਹਿਬ, ਆਹ ਪਹਿਲਾਂ ਨਾ ਪਹਿਲਾਂ ਖਾਲੀ ਪਿਆ ਸੀ, ਇੱਥੇ ਕਾਫੀ ਕੂੜਾ ਕਰਕਟ ਪਿਆ ਰਹਿੰਦਾ ਸੀ ਤੇ ਸਾਨੂੰ ਹਰ ਸਾਲ ਦੁਸਹਿਰੇ ਦੇ ਵਿੱਚ ਇਹ ਦਿੱਕਤ ਆਉਂਦੀ ਸੀ।
ਅੱਛਾ ਅੱਛਾ,
ਲੇਕਿਨ ਇਹਨਾਂ ਵੀਰਾਂ ਨੇ, NRI ਵੀਰਾਂ ਦੇ ਸਹਿਯੋਗ ਦੇ ਨਾਲ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਬਣਾਤਾ ਔਰ ਸੋਹਣਾ ਬਣਾਤਾ ਆ।
ਸੋਹਣਾ ਬਣਾਤਾ। ਆਹ ਦੇਖੋ ਜੀ, ਦਿੱਖ ਜਿਹੜੀ ਆ ਬੜੀ ਵਧੀਆ ਹੈਗੀ ਆ।
ਹਾਂਜੀ, ਫੁੱਲ ਵਗੈਰਾ ਲਗਾਤੇ। ਹਾਂਜੀ,
ਮੈਂ ਕਹਿੰਦਾ ਜਿਹੜਾ ਇੱਥੇ ਆਏਗਾ ਉਹ ਇੱਕ ਉਹਦਾ ਲਿਖਿਆ ਵੀ ਹੋਇਆ ਆ।
ਆ ਜਾ ਤੂੰ ਪਰੇ ਨੂੰ ਨੱਠਦਾ, ਕੀ ਗੱਲ ਹੋਈ?
ਪਰ ਇੱਕ ਗੱਲ ਆ ਜੀ, ਮੈਂ ਇਹ ਵੀ ਕਹਿਣਾ ਚਾਹਨਾ ਆ ਕਿ ਜੋ ਤੁਸੀਂ ਇੱਥੇ ਹਦਾਇਤਾਂ ਦਿੱਤੀਆਂ ਹੋਈਆਂ ਆ, ਮੇਰੇ ਕਹਿਣ ਦਾ ਮਤਲਬ ਹੈ, ਦੇਖੋ ਲਿਖਿਆ ਆ, ਪਿੱਲਰਾਂ ਉੱਪਰ ਚੜ੍ਹਨਾ ਤੇ ਬੈਠਣਾ ਸਖਤ ਮਨਾ, ਕੰਧ ਟੱਪਣਾ ਤੇ ਕੰਧ ਉੱਪਰ ਬੈਠਣਾ ਮਨਾ, ਗਰਾਊਂਡ ਦੀ ਪ੍ਰਾਪਰਟੀ ਨਾਲ ਛੇੜਛਾੜ ਕਰਨ ਵਾਲੇ ਤੇ ਕਾਨੂੰਨੀ ਕਾਰਵਾਈ, ਗਰਾਊਂਡ ਅੰਦਰ ਕਿਸੇ ਤਰ੍ਹਾਂ ਦਾ ਨਸ਼ਾ ਕਰਦਾ ਤੇ ਕਾਰਵਾਈ ਕੀਤੀ ਜਾਵੇ, ਗਰਾਊਂਡ ਦੀ ਸਫਾਈ ਰੱਖਣ ਲਈ ਸਹਿਯੋਗ ਦਿਓ, ਬੂਟਿਆਂ ਦੀ ਦੇਖਭਾਲ ਕਰੋ।
ਹਾਂਜੀ,
ਕੀ ਵਾਕਈ ਜੋ ਕੁਝ ਲਿਖਿਆ ਹੈ ਇੱਥੇ ਧਿਆਨ ਵੀ ਦਿੱਤਾ ਜਾਏਗਾ?
ਹਾਂ, ਬਿਲਕੁਲ ਇਹ ਧਿਆਨ ਦਿੰਦੇ ਆ ਜੀ। ਇੱਕ ਇਹਨਾਂ ਨੇ ਪਰਮਾਨੈਂਟ ਇੱਥੇ ਮਾਲੀ ਰੱਖਿਆ ਆ।
ਅੱਛਾ, ਮਾਲੀ ਉਹ ਰੱਖ ਦਿੱਤਾ।
ਹਾਂਜੀ, ਤੇ ਸਵੇਰੇ ਸ਼ਾਮ ਇੱਥੇ ਮੇਰੇ ਵੀਰ, ਭੈਣਾਂ, ਬਜ਼ੁਰਗ ਸਾਰੇ ਇੱਥੇ ਆ ਕੇ ਆਪਣੇ ਸੈਰ ਕਰਦੇ ਆ ਤੇ ਬਹੁਤ ਵਧੀਆ ਸੈਰ ਦਾ ਬਣਾਇਆ ਤੇ ਹਾਂਜੀ, ਤੇ ਕੈਂਸ ਸਾਹਿਬ ਇੱਕ ਇਹਨਾਂ ਨੇ ਕੀਤਾ ਕਿ ਨਾਲ ਮਿਊਜ਼ਿਕ ਲਗਾਇਆ ਆ, ਸੰਗੀਤ ਲਾਇਆ ਆ, ਤੇ ਜਿਨ੍ਹਾਂ ਦੇ ਵਿੱਚ ਇਹ ਸਾਰਾ ਵੇਲੇ ਗੁਰਬਾਣੀ ਚੱਲਦੀ ਆ, ਲਾਈਟਾਂ ਲੱਗੀਆਂ ਆ ਤੇ ਕੈਮਰੇ ਵਗੈਰਾ ਵੀ ਲੱਗੇ ਆ।
ਵਾਹ ਜੀ ਵਾਹ, ਇੱਕ ਪਾਰਕ ਦੀ ਪਾਰਕ ਬਣ ਗਈ। ਅੱਛਾ, ਚਲੋ ਚਲੋ ਅੱਗੇ ਚੱਲੀ ਚਲੋ ਇੱਦਾਂ ਹੀ। ਅੱਛਾ, ਹਾਂ, ਅੱਛਾ
ਤੁਸੀਂ ਹਾਂਜੀ, ਇਹ ਮਤਲਬ ਕਾਫੀ ਟਾਈਮ ਤੋਂ ਤਕਰੀਬਨ ਸਾਲ ਡੇਢ ਸਾਲ ਤੋਂ ਲਗਾਤਾਰ ਇਹ ਮੇਰੇ ਸਿੰਧੂ ਨੇ ਆਪਣਾ ਬੱਚਾ ਆ, ਇਹਨੇ ਦਿਨ ਰਾਤ ਮਿਹਨਤ ਕਰਕੇ ਲਗਾਇਆ।
ਅੱਛਾ, ਆਹ ਮੈਂ ਕਹਿੰਦਾ ਕੰਮ ਕਾਰ ਚੱਲਦਾ ਪਿਆ ਹੁਣ। ਅੱਛਾ, ਹਾਂ, ਵਾਹ ਜੀ ਵਾਹ, ਬੜਾ ਨਜ਼ਾਰਾ ਹੀ ਬਹੁਤ ਹੈ ਇੱਥੇ ਤਾਂ।
ਤੇ ਇਹ ਜਿਹੜੇ ਬੂਟੇ ਵੀ ਆ ਨਾ ਜੀ ਕੈਂਸ ਸਾਹਿਬ, ਇਹ ਜਿਹੜੇ ਕਾਫੀ ਵੱਡੇ ਲੈ ਕੇ ਆਏ ਆ, ਇਹਨਾਂ ਦੀ ਗਰੋਥ ਪਹਿਲੇ ਬਣੀ ਹੋਈ ਸੀ ਤੇ ਇਹਨਾਂ ਦੀ ਸੇਫਟੀ ਵਾਸਤੇ ਉਹਨਾਂ ਨੇ ਜੰਗਲੇ ਲਗਾ ਦਿੱਤੇ।
ਹਾਂ, ਅੱਛਾ ਅੱਛਾ, ਜੰਗਲੇ ਵੀ ਲਾਤੇ ਆ।
ਹਾਂਜੀ, ਤੁਸੀਂ ਥੱਲੇ ਵੀ ਦੇਖੋ, ਬਹੁਤ ਵਧੀਆ ਜਿਹੜਾ ਇੰਟਰਲੋਕ ਆ ਨਾ, ਬਹੁਤ ਹੀ ਸ਼ਾਨਦਾਰ ਇੰਟਰਲੋਕ ਇਹਨਾਂ ਨੇ ਲਗਾਇਆ।
ਵਾਹ ਜੀ ਵਾਹ ਵਾਹ ਵਾਹ। ਹਾਂ ਹਾਂ, ਬਹੁਤ। ਇਹ ਇੱਕ ਜਿੱਦਾਂ ਜੀ ਹੁਣ ਦੁਸਹਿਰਾ ਆ, ਦੁਸਹਿਰਾ ਆ ਜਾਣਾ ਆ, ਉਸ ਵੇਲੇ ਤਾਂ ਇੱਥੇ ਰਸ਼ ਬੜਾ ਹੁੰਦਾ ਜੀ।
ਹਾਂਜੀ, ਰਸ਼ ਬਹੁਤ ਉਹਨੂੰ ਨਹੀਂ ਉਹਦੀ ਨਹੀਂ ਉਹ ਫਿਰ ਲੋਕੀ ਆਪ ਹੁਣ ਸਮਝਦਾਰ ਆ ਜੀ ਲੋਕੀ।
ਉਸ ਵੇਲੇ ਬੂਟਿਆਂ ਦਾ ਕਿੱਦਾਂ ਹੋਏਗਾ? ਕਈ ਬੰਦੇ, ਇਹ ਸੁਨੇਹਾ ਤੁਹਾਡਾ ਲੋਕਾਂ ਨੂੰ।
ਸੁਨੇਹਾ ਅਸੀਂ ਆਪਣੇ ਸਾਰੇ ਵੀਰਾਂ ਨੂੰ ਜਿਨ੍ਹਾਂ ਨੇ ਵੀ ਇੱਥੇ ਆਉਣਾ ਆ, ਅਸੀਂ ਉਹਨਾਂ ਨੂੰ welcome ਕਰਦੇ ਆ।
ਹਾਂ, ਆਹ ਲਾਈਟਾਂ ਹੀ ਬੜੀਆਂ ਟੌਪ ਦੀਆਂ ਲਾਈਆਂ ਜੀ।
ਹਾਂਜੀ,
ਇਹ ਲਾਈਟਾਂ ਕਿਹੜੀਆਂ ਹੈਗੀਆਂ, ਸਟਰੀਟ ਆ ਜਾਂ ਕੀ ਹੈਗੀਆਂ ਆ?
ਦੱਸੋ ਸਿੰਧੂ ਜੀ।
ਸਟਰੀਟ ਲਾਈਟਾਂ ਹੀ ਆ ਜੀ ਇਹ।
ਇਹ ਸਟਰੀਟ ਲਾਈਟਾਂ ਆ। ਇਹਦੀ ਕੋਈ ਟਾਈਮਿੰਗ ਟੂਮਿੰਗ ਹੈ, ਰਾਤ ਨੂੰ ਜਗਦੀਆਂ ਇਹ?
ਰਾਤ ਨੂੰ ਜਗ ਪਾਣੀ ਆਪਣੇ ਆਪ ਹਨੇਰੇ ਹੋਏ ਤੇ।
ਅਸੀਂ ਕੈਂਸ ਸਾਹਿਬ ਤੁਹਾਡੇ ਚੈਨਲ ਦੇ ਥਰੂ ਅਸੀਂ ਇਹ ਸਾਰਿਆਂ ਨੂੰ ਸੱਦਾ ਦਿੰਦੇ ਆ ਕਿ 12 ਅਕਤੂਬਰ ਦਾ ਦੁਸਹਿਰਾ ਆ ਤੇ ਇਹਦੇ ਵਿੱਚ ਅਸੀਂ ਸਾਰੇ ਇਲਾਕੇ ਦੇ ਵਿੱਚ ਸਹਿਯੋਗ ਰਹਿੰਦਾ ਸਾਡੇ NRI ਵੀਰਾਂ ਦਾ।
ਅੱਛਾ ਅੱਛਾ ਜੀ, ਹਾਂ ਹਾਂ, ਆਹ ਬੜੀ ਵਧੀਆ ਬਣਾਈ ਹੋਈ ਜੀ।
ਹਾਂਜੀ, ਇਹ ਆਪਣੇ ਪਾਰਕ ਆ ਜੀ, ਇਹ ਇਹਦੀ ਪਾਰਕ ਦੀ ਹੁਣ ਕਟਿੰਗ ਵਗੈਰਾ ਹੁਣ ਹੋਣੀ ਆ ਜੀ।
ਇਹ ਕੀ ਚੀਜ਼ ਬਣਾਈ ਸੀ? ਅੱਛਾ ਅੱਛਾ, ਪਾਰਕ ਬਣਾਈ ਹੋਈ ਆ। ਅੱਛਾ, ਕਟਿੰਗ ਹੋਣੀ ਹੈਗੀ ਆ।
ਹਾਂਜੀ, ਇਹਦੇ ਵਿੱਚ ਤੇ ਤੁਹਾਡੇ ਅਸੀਂ ਚੈਨਲ ਰਾਹੀਂ ਸਾਰਿਆਂ ਨੂੰ ਸੱਦਾ ਦਿੰਦੇ ਆ ਕਿ ਹੁਮ ਹਮਾ ਕੇ 12 ਤਰੀਕ ਨੂੰ ਸਵੇਰੇ ਦੁਪਹਿਰੇ 12 ਵਜੇ ਪਹੁੰਚੋ।
ਹਾਂ ਹਾਂ, ਅੱਛਾ, ਮੈਨੂੰ ਆਹ ਕੀ ਬਣਾਇਆ ਆ ਸਾਹਮਣੇ ਆ? ਇੱਧਰ ਨੂੰ ਵੀ ਆਓ ਮਾੜਾ ਜਿਹਾ।
ਕਿਹੜਾ ਜੀ?
ਆਹ ਚੀਜ਼ ਇੱਥੇ ਕੀ ਬਣਾਈ ਆ?
ਆਹ ਜੀ,
ਆਹ ਜਿਹੜੇ ਆ ਤੇ ਉੱਪਰ ਲਾਈ ਹੋਈ ਆ, ਸ਼ੈੱਡ ਬਣਾਈ ਆ।
ਇਹ ਸ਼ੈੱਡ ਇਹ ਰਾਵਣ ਦਾ ਦਰਬਾਰ ਆ ਜੀ।
ਅੱਛਾ ਜੀ, ਇਹ ਰਾਵਣ ਦਾ ਦਰਬਾਰ ਆ।
ਮਹਾਰਾਜਾ ਰਾਵਣ ਇੱਥੇ ਬਿਰਾਜਮਾਨ ਹੁੰਦੇ ਦੁਸਹਿਰੇ 'ਚ ਤੇ ਉਹਨਾਂ ਦਾ ਇਹ ਪੂਰੀ ਉਹਨਾਂ ਦੀ ਸੈਨਾ ਇੱਥੇ ਬਿਰਾਜਮਾਨ ਹੁੰਦੀ ਹੈ।
ਅੱਛਾ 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 ਅੱਛਾ। ਤੇ ਆਹ ਤਾਂ ਫਿਰ ਮੈਂ ਕਹਿੰਦਾ ਜਿਹੜਾ ਸਟੇਜ ਬਣੀ ਹੋਈ ਆ ਤੁਹਾਡੀ।
ਇਹ ਸਟੇਜ ਹੈਗੀ ਹੈ ਜੀ, ਲੇਕਿਨ ਸਟੇਜ ਇਸ ਵੇਲੇ ਆਪਣੇ ਸਰਕਾਰ, ਆਪ ਸਰਕਾਰ ਦੇ ਕੁਲਜੀਤ ਸਰਾਲ ਜੀ ਨੇ ਗ੍ਰਾਂਟ ਦੇ ਕੇ ਇਹ ਸ਼ੈੱਡ ਸਾਨੂੰ ਬਣਾ ਕੇ ਦਿੱਤੀ ਆ।
ਅੱਛਾ, ਕਿੰਨੀ ਕੁ ਗ੍ਰਾਂਟ ਦੇ ਦਿੱਤੀ?
ਅਸੀਂ ਇਹਨਾਂ ਦਾ ਆਪ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਅੱਛਾ ਅੱਛਾ, ਤੇ ਇਹ ਤੋਂ ਇਲਾਵਾ ਤਾਂ ਮੈਂ ਕਹਿੰਦਾ ਤੁਸੀਂ ਤੁਹਾਡੇ ਇੱਕ ਮੈਂ ਗੱਲ ਦੇਖੀ ਆ, ਮੈਂ ਹਰ ਵੇਲੇ ਕਵਰੇਜ ਵੀ ਕਰਦਾ, ਇੱਥੇ ਭੇਦਭਾਵ ਨਹੀਂ ਕੀਤਾ ਜਾਂਦਾ ਕਿ ਫਲਾਨਾ ਫਲਾਨੀ ਪਾਰਟੀ ਦਾ, ਫਲਾਨਾ ਪਾਰਟੀ ਫਲਾਨਾ ਪਾਰਟੀ ਦਾ ਆ।
ਨਹੀਂ ਨਹੀਂ ਨਹੀਂ, ਇਹ ਸਾਰੇ ਇਲਾਕੇ ਦਾ ਮੇਲਾ ਹੈ ਜੀ।
ਸਾਰੇ ਇਲਾਕੇ ਦਾ ਮੇਲਾ ਇਹ।
ਇਸ ਵਾਰ 191 ਵਿਸ਼ਾਲ ਦੁਸਹਿਰਾ ਆ।
191 ਇਹ ਜਿਹੜਾ ਵਿਸ਼ਾਲ ਦੁਸਹਿਰਾ ਹੈਗਾ।
ਹਾਂਜੀ, ਇਹ ਸਾਡੇ ਜਿੰਨੀ ਵੀ ਕੀਤੀ ਆ ਨਾ ਜੀ, ਸਾਰੇ ਇਹ ਸਾਡੇ NRI ਵੀਰਾਂ ਦੇ ਸਹਿਯੋਗ ਦੇ ਨਾਲ ਹੋਈ ਆ।
ਹਾਂ ਹਾਂ, ਉਹ ਦੇਖੋ ਜੀ, ਪੈਸੇ ਬਿਨਾਂ ਤਾਂ ਕੋਈ ਗੱਲ ਹੋ ਨਹੀਂ ਸਕਦੀ, ਹੈ ਨਾ?
ਹਾਂਜੀ, ਇਹ ਕੈਂਸ ਸਾਹਿਬ ਇਹ ਰਾਮ ਦਰਬਾਰ ਆ, ਤੁਸੀਂ ਥੋੜਾ ਦਿਖਾਓ।
ਇਹ ਇਹ ਤਾਂ ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ, ਨਿੱਕਾ ਜਿਹਾ ਹੁੰਦਾ ਸੀ, ਮੇਰੇ ਤਾਏ ਜੀ ਮੈਨੂੰ ਲੈ ਕੇ ਆਉਂਦੇ ਸੀ।
ਹਾਂਜੀ।
ਉਹ ਇੱਥੇ ਅਸੀਂ ਪ੍ਰਸ਼ਾਦ ਚੜ੍ਹਾਦੇ ਹੁੰਦੇ ਸੀ ਪਹਿਲਾਂ ਸਵੇਰੇ।
ਹਾਂਜੀ।
ਤੇ ਇੱਥੇ ਇੱਕ ਜਿਹੜੀ ਉਹ ਜੌਂ ਹੁੰਦੇ, ਉਹਦਾ ਕੀ ਹਿਸਾਬ ਕਿਤਾਬ ਹੁੰਦਾ?
ਇਹ ਜੋਂ ਦੁਸਹਿਰੇ ਵਾਲੇ ਦਿਨ ਪ੍ਰਭੂ ਰਾਮ ਜੀ ਦੇ ਆਪਣੇ ਸਾਰੇ ਲੋਕ ਲਗਾਉਂਦੇ ਆ।
ਆ ਜੌਂ ਟੰਗਦੇ ਹੁੰਦੇ ਆ।
ਹਾਂਜੀ, ਜੋਂ ਲਗਾਉਂਦੇ। ਉਸ ਤੋਂ ਇੱਥੇ ਸਾਰੇ ਪ੍ਰਭੂ ਰਾਮ, ਲਕਸ਼ਮਣ, ਸੀਤਾ ਮਾਤਾ ਬਿਰਾਜਮਾਨ ਹੁੰਦੇ ਆ।
ਅੱਛਾ ਅੱਛਾ, ਬਈ ਆਹ ਤੇ ਬਹੁਤ, ਆਹ ਤਾਂ ਬੱਲੇ ਬੱਲੇ, ਆਹ ਤਾਂ ਕਮਾਲ ਹੀ ਕਰਤੀ ਆ।
ਤੇ ਇਹ ਜਿਹੜਾ ਜੀ ਇਹ ਸਾਰਾ ਆਲੇ ਦੁਆਲੇ ਇਹਨਾਂ ਨੇ NRI ਵੀਰਾਂ ਨੇ ਇਹ ਬਹੁਤ ਵਧੀਆ ਇਹਨੂੰ ਡੈਕੋਰੇਟ ਕਰਤਾ ਆਲੇ ਦੁਆਲੇ ਜੀ। ਆ ਤੁਸੀਂ ਦੇਖਦੇ ਆ ਜਾਲੀ ਵੀ ਲੱਗੀ ਆ।
ਹਾਂ ਹਾਂ ਜੀ, ਬਹੁਤ ਵਧੀਆ ਚੀਜ਼ ਇਹ ਤੇ ਬਣ ਗਈ ਆ ਜੀ।
ਹਾਂਜੀ, ਜਾਲੀ ਵੀ ਲੱਗ ਗਈ ਆ। ਤੇ ਇਹ ਐਸੀ ਮੇਘਨਾਥ ਤੇ ਜਿਹੜਾ ਰਾਵਣ ਦਾ ਬੁੱਤ ਆ, ਇਹ ਵੀ ਪਹਿਲੇ ਆਲਰੇਡੀ ਇਹਨੂੰ ਰੰਗ ਕਰਤਾ ਦਿੱਤਾ।
ਆਓ, ਜਦੋਂ ਅਸੀਂ ਪਿਛਲੀ ਵਾਰ ਆਏ ਸੀਗੇ ਤਾਂ ਉਸ ਵਾਲੇ ਤਾਂ ਨਹੀਂ ਸੀਗਾ ਪਹਿਲਾਂ,
ਨਹੀਂ, ਇਹਨਾਂ ਨੇ ਆਪਣੇ ਵੀਰਾਂ ਦੇ ਸਹਿਯੋਗ ਦੇ ਨਾਲ, ਇਹਨਾਂ ਨੇ ਵੀਰਾਂ ਸਹਿਯੋਗ ਦੇ ਨਾਲ ਸਾਰਾ ਰੰਗ ਪਹਿਲੇ ਹੋ ਗਿਆ, ਪੱਕਾ ਹੀ ਰੰਗ ਹੋ ਗਿਆ ਜੀ।
ਪੱਕਾ ਹੀ ਰੰਗ ਹੋ ਗਿਆ।
ਤੇ ਨਹੀਂ ਤਾਂ ਅਸੀਂ ਤਕਰੀਬਨ ਦੁਸਹਿਰੇ ਦੇ ਕੋਲ ਆ ਕੇ ਅਸੀਂ ਕਰਦੇ ਹੁੰਨੇ ਆ, ਤੇ ਲੇਕਿਨ ਹੁਣ ਪਹਿਲੇ ਹੋ ਚੁੱਕਾ ਤੇ ਸਾਰੀ ਜਿਹੜਾ ਸਟੇਡੀਅਮ ਵੀ ਸਾਰਾ ਰੰਗ ਕਲਰਡ ਆ, ਸਾਰਾ ਕਲਰਡ ਆ।
ਹਾਂ ਹਾਂ। ਅੱਛਾ, ਮੈਨੂੰ ਇੱਕ ਜਿਹੜੀ ਥੋੜ੍ਹੀ ਜਿਹੀ ਗੱਲ ਦੱਸੋ, ਇਹ ਜਿਹੜਾ ਦੁਸਹਿਰਾ ਆ, ਦੁਸਹਿਰੇ ਤੋਂ ਪਹਿਲਾਂ ਕੀ ਪ੍ਰੋਗਰਾਮ ਹੁੰਦੇ ਆ ਤੁਹਾਡੇ?
ਦੁਸਹਿਰੇ ਤੋਂ ਪਹਿਲਾਂ ਜੀ ਅਸੀਂ ਅਨੰਤ 14 ਨੂੰ 17 ਤਰੀਕ ਨੂੰ ਝੰਡਾ ਚੜਾਇਆ, ਜਿਹੜੀ ਸ਼ੁਰੂਆਤ ਹੁੰਦੀ ਆ ਝੰਡੇ ਦੀ ਸ਼ੁਰੂਆਤ, ਜਿਹੜੀ ਦੁਸਹਿਰੇ ਦੀ ਸ਼ੁਰੂਆਤ ਝੰਡੇ ਤੋਂ ਹੁੰਦੀ ਆ।
ਹਾਂ, ਅੱਛਾ।
ਪਹਿਲੀ ਨਰਾਤੇ ਨੂੰ ਸਾਡੀ ਝਾਕੀ ਹੋਣੀ ਹੈ ਨਹੀਂ, ਸ਼ਰਾਧਾਂ 'ਚ ਨਹੀਂ।
ਸਰਾਧਾਂ 'ਚ ਪ੍ਰੋਗਰਾਮ ਨਹੀਂ ਨਾ ਕਰੀਦੇ। ਤੇ ਪਹਿਲਾ ਨਰਾਤਾ ਕਿੰਨੀ ਤਰੀਕ ਨੂੰ ਤਕਰੀਬਨ ਆ ਜਾਂਦਾ? ਅੱਛਾ, ਤੇ ਫਿਰ ਪਹਿਲਾ ਨਰਾਤਾ ਕਦੋਂ ਕੁ ਆ ਜਾਂਦਾ ਆ?
ਇਹ 3 ਅਕਤੂਬਰ ਤੋਂ ਜੀ ਸਾਡੇ ਨਾ ਬਾਬਾ ਧਰਮਗਰ ਮੰਦਿਰ ਤੋਂ ਝਾਕੀਆਂ ਸ਼ੁਰੂ ਹੋਣੀਆਂ।
ਅੱਛਾ, ਕਿੰਨੇ ਕੁ ਵਜੇ ਹੋ ਜਾਂਦੀਆਂ ਆ?
ਤਕਰੀਬਨ ਸਾਡਾ ਟਾਈਮ 4 ਵਜੇ ਦਾ ਜੀ।
ਅੱਛਾ, ਉਸ ਤੋਂ ਬਾਅਦ ਦੇ ਵਿੱਚ ਕਿੰਨੇ ਕੁ ਦਿਨ ਝਾਕੀਆਂ ਨਿਕਲਦੀਆਂ ਆ?
ਲਗਾਤਾਰ ਝਾਕੀਆਂ ਨਿਕਲਦੀਆਂ ਜੀ। ਫਿਰ ਸ਼ਾਮ ਨੂੰ ਜੀ, ਸ਼ਾਮ ਨੂੰ 4 ਵਜੇ।
ਨਹੀਂ, ਸਵੇਰ ਨੂੰ ਨਿਕਲਦੀਆਂ ਕਿ ਸ਼ਾਮ ਨੂੰ ਨਿਕਲਦੀਆਂ? ਆਹ ਵੀ ਵੇ ਪਾਰਕ ਬੜੀ ਆਹ ਤਾਂ ਬੜਾ ਹੀ ਵਧੀਆ ਹੈ ਜੀ।
ਉਹ
ਆਹ ਸਾਹਮਣੇ ਮਾੜਾ ਜਿਹਾ ਦਿਖਾਓ ਤਾਂ ਜਰਾ ਚੱਲੀਏ ਤਾਂ ਆਹ ਬੜੀ ਵਧੀਆ ਵੇ, ਇਹ ਤਾਂ ਕਮਾਲ ਕਰ ਦਿੱਤੀ ਆ।
ਚਲੋ, ਇਹ ਕਹਿਣ ਸਾਹਿਬ ਦੋਨੋਂ ਪਾਸੇ ਜਗ੍ਹਾ ਖਾਲੀ ਸੀ, ਦੋਨੋਂ ਪਾਸੇ ਖਾਲੀ ਜਗ੍ਹਾ ਨੂੰ ਇਹਨਾਂ ਨੇ ਕਵਰ ਕਰ ਲਿਆ।
ਅੱਛਾ, ਪਰ ਮੈਨੂੰ ਭਨੋੜ ਸਾਹਿਬ ਇੱਕ ਗੱਲ ਲੱਗਦੀ ਐ ਐਤਕੀ, ਜਿੱਦਾਂ ਦਾ ਨਜ਼ਾਰਾ ਆ ਨਾ, ਬਹੁਤ ਸਾਰੇ ਲੋਕਾਂ ਨੇ ਤਾਂ ਇਹ ਨਜ਼ਾਰਾ ਵੀ ਦੇਖਣ ਆਉਣਾ, ਮੈਨੂੰ ਲੱਗਦਾ ਜਗ੍ਹਾ ਘੱਟ ਪੈ ਜਾਣੀ ਆ, ਪਬਲਿਕ ਇੰਨੀ ਹੋਣੀ ਆ।
ਹਾਂਜੀ, ਇਹ ਪ੍ਰਭੂ ਰਾਮ ਜੀ ਦੀ ਕਿਰਪਾ ਆ ਤੇ ਸਾਡੇ NRI ਵੀਰਾਂ ਦੇ ਸਹਿਯੋਗ ਆ, ਜਿਨ੍ਹਾਂ ਨੇ ਵਿਦੇਸ਼ ਵਿੱਚ ਬੈਠੇ ਵੀ ਸਾਨੂੰ ਸਾਡਾ ਆਪਣੇ ਦੁਸਹਿਰਾ ਗਰਾਊਂਡ ਦਾ ਖਿਆਲ ਰੱਖਿਆ।
ਹਾਂ
ਤੇ ਇੱਥੇ ਸ਼ਾਮ ਨੂੰ ਤੁਸੀਂ ਕਦੀ ਆਈਓ, ਕਵਰ ਕਰਿਓ ਜੀ।
ਹਾਂ ਹਾਂ।
ਇੱਥੇ ਕਾਫੀ ਸਵੇਰੇ ਸ਼ਾਮ ਲੇਡੀਜ਼ ਸਾਰੇ।
ਅੱਛਾ, ਹੁਣ ਦੁਸਹਿਰਾ ਜਿਹੜਾ ਇਹ ਕਿੰਨੀ ਤਰੀਕ ਦਾ ਹੋ ਗਿਆ?
ਇਹ 12 ਅਕਤੂਬਰ
12 ਅਕਤੂਬਰ। ਕਿੰਨੇ ਕੁ ਵਜੇ ਸ਼ੁਰੂ ਹੋ ਜਾਂਦਾ ਆਪਣਾ?
ਤਕਰੀਬਨ 12 ਵਜੇ।
12 ਕੁ ਵਜੇ।
ਹਾਂਜੀ, 12।
ਵੀ ਇੱਕ ਗੱਲ ਹੈਗੀ ਆ, ਰਸ਼ ਬੜਾ ਇੱਥੇ ਪੈਂਦਾ ਆ, ਅਸੀਂ ਤੇ ਛੋਟੇ ਹੁੰਦੇ ਆਉਂਦੇ ਸੀ, ਪਰ ਤੁਸੀਂ ਸੁਨੇਹਾ ਕੀ ਦੇਣਾ ਚਾਹੁੰਦੇ ਆਮ ਪਬਲਿਕ ਨੂੰ?
ਮੈਂ ਤਾਂ ਕਹਿਣ ਸਾਹਿਬ ਸਾਰਿਆਂ ਨੂੰ ਪਹਿਲਾਂ ਤਾਂ ਅਸੀਂ ਪੂਰੀ ਆਪਣੀ ਸਮੂਹ ਕਮੇਟੀ ਵੱਲੋਂ, ਪ੍ਰਧਾਨ ਜੀ ਵੱਲੋਂ ਤੇ ਚੇਅਰਮੈਨ ਸਾਹਿਬ ਵੱਲੋਂ, ਸ਼੍ਰੀ ਕਮਲਜੀਤ ਜੀ ਰਾਣਾ ਪ੍ਰਧਾਨ ਦੁਸਹਿਰਾ ਕਮੇਟੀ, ਸ਼੍ਰੀ ਜੀਵਨ ਕੁਮਾਰ ਜੀ ਬਿੱਟੂ ਚੇਅਰਮੈਨ ਦੁਸਹਿਰਾ ਕਮੇਟੀ, ਦਵਿੰਦਰ ਬਿੰਦਾ ਜੀ, ਵਿਪਨ ਭਨੋਟ ਸੈਕਟਰੀ ਤੇ ਅਮਿਤ ਦੁੱਗਲ ਜੀ ਕੈਸ਼ੀਅਰ, ਸਾਡੀ ਤੇ ਉਹਨਾਂ ਦੀ ਪੂਰੀ ਸਮੁੱਚੀ ਟੀਮ ਵੱਲੋਂ ਅਸੀਂ 191 ਵਿਸ਼ਾਲ ਦੁਸਹਿਰੇ ਦੀਆਂ ਜਿਹੜੇ ਅਸੀਂ ਸਾਰਿਆਂ ਨੂੰ ਸੱਦਾ ਪੱਤਰ ਦਿੰਦੇ ਆ।
ਹੂੰ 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 ਹੂੰ। ਤੇ ਸੁਨੇਹਾ ਕੀ ਆ?
ਅਸੀਂ ਸੁਨੇਹਾ ਇਹੀ ਆ ਜੀ ਕਿ ਇੱਥੇ ਕੋਈ ਵੀ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਨਸ਼ਾ ਪੱਤਾ ਕਰਕੇ ਨਾ ਇੱਥੇ ਆਵੇ।
ਪ੍ਰਬੰਧ ਕੀਤੇ ਹੋ ਆ?
ਹਾਂਜੀ, ਪੂਰੇ।
ਜੇ ਕੋਈ ਸ਼ਰਾਰਤ ਕਰ ਗਈ ਤਾਂ?
ਪੂਰੇ ਪ੍ਰਬੰਧ ਆ ਜੀ। ਤੇ ਅਸੀਂ ਇਹ ਵੀ ਹੈ ਕਿ ਜਿੰਨੀ ਵੀ ਇਹ ਡੈਕੋਰੇਟ ਅਸੀਂ ਲਗਾਏ ਆ, ਪੌਦੇ ਲਗਾਏ ਆ, ਬਹੁਤ ਮਿਹਨਤ ਨਾਲ ਲੱਗੇ।
ਇਹਨਾਂ ਨੂੰ ਕੋਈ ਨਾ ਇਹਨਾਂ ਨੂੰ ਇਹੀ ਬੇਨਤੀ
ਇਹਨਾਂ ਨੂੰ ਛੇੜਖਾਨੀ ਸਾਡੀ ਇਹੀ ਬੇਨਤੀ ਹੈ। ਜੇ ਸਾਰਿਆਂ ਵੀਰਾਂ ਵੱਲੇ, ਸਾਰਿਆਂ ਵੱਲੋਂ ਸਾਨੂੰ ਇਹ ਮਤਲਬ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਦਾ ਥੋੜ੍ਹਾ ਕੁ ਧਿਆਨ ਰੱਖੋ।
ਥੋੜ੍ਹਾ ਧਿਆਨ ਰੱਖੇ, ਕੋਈ ਹੁੱਲੜਬਾਜ਼ੀ ਨਾ ਕਰੇ।
ਬਹੁਤ ਮਿਹਨਤ ਦੇ ਨਾਲ ਇਹਨਾਂ ਨੇ ਥੋੜ੍ਹੇ ਥੋੜ੍ਹੇ, ਦੇਖੋ ਇਹਦੀ ਗਰੋਥ ਹੁੰਦੀ ਆ, ਟਾਈਮ ਲੱਗਦਾ ਆ।
ਹਾਂ ਹਾਂ ਟਾਈਮ ਲੱਗਦਾ।
ਅਗਰ ਅਸੀਂ ਇਹਨੂੰ ਆਪਾਂ ਨੁਕਸਾਨ
ਤੇ ਮੈਂ ਕਹਿੰਦਾ ਤੁਸੀਂ ਆਪਣੇ ਤੌਰ ਤੇ ਵੀ ਕੁਝ ਦੇਖ ਰੇਖ ਲਈ ਬੰਦੇ ਛੱਡੂਗੇ ਪਏ ਇਹਨਾਂ ਵੱਲ ਕੋਈ ਬੂਟਿਆਂ ਨੂੰ?
ਹਾਂਜੀ, ਸਾਡੇ ਕੋਲ ਪ੍ਰਸ਼ਾਸਨ ਵੀ ਸਾਡੇ ਕੋਲ ਹੁੰਦਾ ਜੀ।
ਅੱਛਾ, ਪ੍ਰਸ਼ਾਸਨ ਤਾਂ ਆਪਣਾ ਜ਼ਿੰਮੇਵਾਰੀ ਨਿਭਾਉਂਦਾ ਹੀ ਆ
ਡਿਪਾਰਟਮੈਂਟ ਵੀ ਆਉਂਦਾ ਆ ਤੇ ਉਹ ਪਰਮਿਸ਼ਨ ਮਿਲਦੀ ਆ ਤੇ ਉਸ ਤੋਂ ਬਾਅਦ।
ਭਨੋਟ ਸਾਹਿਬ, ਤੁਸੀਂ ਵਕਤ ਕੱਢਿਆ, ਟਾਈਮ ਕੱਢਿਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੇਰੀ ਵੀ ਇੱਛਾ ਸੀਗੀ ਕਿ ਹਰ ਸਾਲ ਲੋਕਾਂ ਨੂੰ ਇਹ ਦਿੱਖ ਨਵੀਂ ਜਿਹੜੀ ਆ ਪਹੁੰਚਾਈ ਜਾਵੇ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।